ਦੀਆਂ ਤਸਵੀਰਾਂ ਦਿਖਾ ਰਿਹਾ ਲਗਾਤਾਰ ਪੰਜਾਬ ਦੇ ਵਿੱਚ। ਇਸ ਵੇਲੇ ਕੋਰਟ ਦੇ ਵਿੱਚ ਕੀ ਮਾਹੌਲ ਹੈ? ਤੁਸੀਂ ਕੋਰਟ ਤੋਂ ਆਏ ਹੋ, ਕਿਸ ਤਰੀਕੇ ਦਾ ਮਾਹੌਲ ਹੈਗਾ?
ਸਾਨੂੰ ਕੋਰਟ ਤੋਂ ਬਾਹਰ ਕੱਢਿਆ ਗਿਆ ਜੀ। ਕਹਿੰਦੇ ਜੀ ਕੋਈ ਪਰੇਸ਼ਾਨੀ ਆ, ਤੁਸੀਂ ਬਾਹਰ ਚਲੇ ਜਾਓ। ਸਾਨੂੰ ਉੱਪਰ ਕਚਹਿਰੀ ਚ ਅੰਦਰ ਨਹੀਂ ਜਾਣ ਦਿੱਤਾ।
ਕੀ ਕੀ ਪਰੇਸ਼ਾਨੀ ਕਿਸ ਚੀਜ਼ ਦੀ ਹੈ?
ਇਹ ਨਹੀਂ ਦੱਸਦੇ ਜੀ ਪੁਲਿਸ ਵਾਲੇ।
ਕੀ ਅੰਦਰ ਚੈਕਿੰਗ ਚੱਲ ਰਹੀ ਹੈ ਜਾਂ ਕਿਸ ਤਰੀਕੇ ਦੇ ਨਾਲ ਅੰਦਰ ਮਾਹੌਲ ਹੈ?
ਕੋਈ ਪਤਾ ਨਹੀਂ ਜੀ, ਬਾਹਰ ਕੱਢੀ ਜਾਂਦੇ ਆ ਫਟਾਫਟ।
ਕੀ ਅੰਦਰ ਅਫਰਾ ਤਫਰੀ ਹੈ ਇਸ ਵੇਲੇ ਅੰਦਰ?
ਹਾਂਜੀ, ਹਬੜਾ ਦਬੜੀ ਮੱਚੀ ਹੋਈ ਆ, ਬਾਹਰੋਂ ਬਾਹਰ ਕੱਢੀ ਜਾਂਦੇ ਆ।
ਤੁਸੀਂ ਕੀ ਕਰਨਾ ਸੀ ਅੱਜ? ਤਰੀਕ ਸੀ ਤੁਹਾਡੀ ਤੇ ਅੱਜ ਤਰੀਕ ਦਾ ਫਿਰ ਹੋਇਆ ਨਹੀਂ?
ਅੱਜ ਮੇਰੀ ਤਰੀਕ ਸੀ। ਹਜੇ ਕੋਈ ਤਰੀਕ ਦਾ ਪਤਾ ਨਹੀਂ ਲੱਗਿਆ ਜੀ।
ਠੀਕ ਹੈ, ਤੇ ਅੰਦਰ ਕਿਸ ਤਰੀਕੇ ਦਾ ਮਾਹੌਲ ਹੈ?
ਹਜੇ ਅੰਦਰ ਮਾਹੌਲ ਦਾ ਨਹੀਂ ਪਤਾ ਜੀ, ਬਾਹਰ ਫਟਾਫਟ ਕੱਢੀ ਜਾਂਦੇ ਆ।
ਸੋ ਇਹ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਹੁਣ ਲੁਧਿਆਣਾ ਡਿਸਟ੍ਰਿਕਟ ਕੋਰਟ ਦੇ ਅੰਦਰ ਦਾ ਕੀ ਮਾਹੌਲ ਹੈ, ਅੰਦਰ ਦਾ ਕੀ ਨਜ਼ਾਰਾ, ਉਹ ਵੀ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਅਫਰਾ ਤਫਰੀ ਵਾਲਾ ਮਾਹੌਲ ਜਿਹੜਾ ਬਣਿਆ ਹੋਇਆ। ਪਹਿਲੇ ਫਿਰੋਜ਼ਪੁਰ ਦੇ ਜਿਹੜੀ ਕੋਰਟ ਹੈ ਉਹਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਹੁਣ ਲੁਧਿਆਣਾ ਜਿਹੜੀ ਕੋਰਟ ਹੈ ਉੱਥੇ ਵੀ ਜਿਹੜੀ ਇਹ ਦੇਖ ਸਕਦੇ ਹੋ ਕਿ ਜਿਹੜੀ ਅਫਵਾਹਾਂ ਦਾ ਦੌਰ ਹੈ ਜਿਹੜਾ ਲਗਾਤਾਰ ਜਾਰੀ ਹੈ, ਈਮੇਲ ਦੇ ਰਾਹੀਂ ਧਮਕੀਆਂ ਦਿੱਤੀਆਂ ਜਾ ਰਹੀਆਂ। ਇਹ ਲੁਧਿਆਣਾ ਕੋਰਟ ਦੀਆਂ ਤਸਵੀਰਾਂ ਤੁਹਾਡੇ ਨਾਲ ਦਿਖਾ ਰਿਹਾ ਕਿ ਕਿਸ ਤਰੀਕੇ ਦਾ ਜਿਹੜਾ ਇਸ ਵੇਲੇ ਮਾਹੌਲ ਬਣਿਆ ਹੋਇਆ ਹੈ। ਵੱਡੀ ਖਬਰ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਇੱਥੇ ਪਹੁੰਚਦੇ ਨੇ। ਕਈਆਂ ਦੇ ਇੱਥੇ ਸੁਣਵਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਜੱਜ, ਵਕੀਲ ਜਿਹੜੇ ਰੋਜ਼ਮਰਰਾ ਦੀ ਜਿਹੜੀ ਜ਼ਿੰਦਗੀ ਜਿਹੜੀ ਇੱਥੇ ਗੁਜ਼ਰਦੀ ਹੈ। ਸਰ, ਅੰਦਰ ਕੀ ਮਾਹੌਲ ਹੈਗਾ ਆ?
ਅੰਦਰ ਠੀਕ ਕੋਈ ਨਹੀਂ ਹੈ, ਅਫਵਾਹ ਉਡਾਈ ਹੈ ਕਿ ਬੰਬ ਹੈਗਾ।
ਨਹੀਂ, ਇਹ ਸਾਰੇ ਮਤਲਬ ਹੁਣ ਨਿਕਲ ਰਹੇ ਨੇ ਇਹ?
ਅਸੀਂ ਡਰ ਦਾ ਮਾਹੌਲ ਕਰ ਦਿਆ।
ਤੁਹਾਨੂੰ ਵੀ ਡਰ ਹੈ?
ਹਾਂਜੀ, ਬੰਬ ਦੀ ਧਮਕੀ ਆਈ, ਸਾਰਿਆਂ ਨੂੰ ਕਹਿ ਰਹੇ ਨੇ।
ਜੀ, ਸਾਨੂੰ ਕੋਈ ਡਰ ਨਹੀਂ ਹੈਗਾ, ਤਰੀਕਾਂ ਘੱਟ ਪਾਉਣ ਇੱਥੇ, ਕੋਰਟ ਦੇ ਸਿਸਟਮ ਸੁਧਾਰ।
ਸਾਰੇ ਨਿਕਲ ਜਾਓ ਇੱਥੋਂ।
ਹਾਂਜੀ,
ਉਹਨੇ ਕਿਹਾ ਆਪ ਹੀ ਨਿਕਲ ਜਾਓ ਇੱਥੋਂ।
ਕਿਹਨੇ ਕਿਹਾ ਵਾ ਨਿਕਲ ਜਾਓ?
ਉਹ ਸਾਰੇ ਜਿਹੜੇ ਵੀ ਬਾਹਰ ਹੈਗੇ ਨੇ ਖੜੇ ਹੋਏ ਜੱਜਾਂ ਦੇ ਬੰਦੇ ਜਿਹੜੇ।
ਤਰੀਕ ਭੁਗਤਣ?
ਹਾਂਜੀ, ਤਰੀਕ ਭੁਗਤਣ ਆਏ ਸੀਗਾ ਜੀ। ਨੈਬ ਕੋਰਟ ਨੇ ਕਿਹਾ ਜੀ, ਨੈਬ ਕੋਰਟ ਸਰ ਕਹਿੰਦੇ ਕਿ ਇੱਥੇ ਬੰਬ ਵਗੈਰਾ ਦੀ ਸੰਭਾਵਨਾ ਹੈ, ਤੁਸੀਂ ਨਿਕਲ ਜਾਓ ਇੱਥੋਂ।
ਬੰਬ ਦੀ ਧਮਕੀ ਆਈ ਹੈ ਜੀ।
ਬੰਬ ਦੀ ਜਿਹੜੀ ਧਮਕੀ। ਮਾਤਾ ਜੀ, ਅੱਜ ਤੁਸੀਂ ਆਏ ਸੀ, ਕੀ ਹੋਇਆ ਤੁਹਾਨੂੰ ਹੁਣ?
ਹਾਂਜੀ, ਹਾਲੇ ਤਾਂ ਹਾਂਜੀ।
ਕੀ ਅੱਜ ਤੁਸੀਂ ਕੀ ਕਰਨਾ ਸੀ, ਤਰੀਕ ਸੀ ਤੁਹਾਡੀ?
ਹਾਂਜੀ, ਮੇਰੀ ਤਰੀਕ ਸੀ ਅੱਜ।
ਸੋ ਦੇਖ ਸਕਦੇ ਹੋ ਅਫਰਾ ਤਫਰੀ ਦਾ ਜਿਹੜਾ ਇਸ ਵੇਲੇ ਮਾਹੌਲ ਹੈ ਬਣਿਆ ਹੋਇਆ। ਲਗਾਤਾਰ ਤੁਹਾਡੇ ਨਾਲ ਤਸਵੀਰਾਂ ਦਿਖਾ ਰਿਹਾ ਕਿ ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਲੁਧਿਆਣਾ ਕੋਰਟ ਦੇ ਅੰਦਰ ਦਾ ਕੀ ਮਾਹੌਲ ਹੈ ਦੇਖ ਸਕਦੇ ਹੋ। ਕਹਿ ਰਹੇ ਨੇ ਕਿ ਅੰਦਰ ਜਿਹੜੀ ਬੰਬ ਦੀ ਜਿਹੜੀ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਧਮਕੀ ਹੈ ਉਹ।
ਗੁਜ਼ਾਰਿਸ਼ ਹੈ ਵੀ ਤਰੀਕਾਂ ਘੱਟ ਪਾਉਣ, ਲੋਕਾਂ ਦੇ ਕੇਸ ਸੋਲਵ ਕਰਨ, ਤਰੀਕਾਂ ਤੇ ਤਰੀਕਾਂ ਪਾਈ ਜਾਂਦੇ ਆ।
ਨਹੀਂ, ਫਿਰ ਵੀ ਜਾਨ ਮਾਲ ਦੀ ਵੀ ਤਾਂ ਰੱਖਿਆ ਕਰਨੀ ਹੈ ਨਾ, ਜੇ ਧਮਕੀ ਆਈ ਹੈ ਤਾਂ ਕੁਝ
ਕਦੇ ਫਟਿਆ ਨਹੀਂ ਜੀ, ਅੱਜ ਤੱਕ ਤਾਂ ਕਦੇ ਫਟਿਆ ਨਹੀਂ, ਰੋਜ਼
ਪਹਿਲਾਂ ਫਟਿਆ ਇੱਥੇ, ਪਹਿਲਾਂ ਕਿੰਨਾ
ਪਹਿਲਾਂ ਵੀ ਬਲਾਸਟ ਹੋ ਚੁੱਕਿਆ।
ਸਵੇਰੇ ਪਹਿਲਾਂ ਫਿਰੋਜ਼ਪੁਰ ਸੀਗਾ।
ਬਹੁਤ ਤਗੜਾ ਪੰਗਾ ਪਿਆ ਜੀ। ਅਗਲਾ ਕਹਿੰਦਾ
ਫਿਰੋਜ਼ਪੁਰ, ਮੋਗਾ।
ਹਾਂ,
ਸੈਸ਼ਨ ਜੱਜ ਨੇ ਸਾਰਿਆਂ ਨੂੰ ਆਰਡਰ ਕਰਤੇ ਆ ਫਟਾਫਟ ਜੱਜਾਂ ਨੂੰ, ਜੱਜ ਸਾਈਡ ਤੇ ਹੋ ਗਏ ਹੋਏ ਆ ਸਾਰੇ।
ਗੱਲ ਇਹ ਕੋਈ ਰਿਹਾ ਹੀ ਨਹੀਂ।
ਜਿਹੜੇ ਇੱਥੇ ਤਰੀਕ ਭੁਗਤਣ ਆਏ
ਸਾਡੇ ਟਾਈਮ
ਜਿਹੜੇ ਬੰਦੇ ਨੇ ਬੰਬ ਫਟਣਾ, ਉਹਨਾਂ ਦੀ ਪਾਵਰ ਜ਼ਿਆਦਾ ਹੋਈ ਨਾ, ਸਰਕਾਰ ਦੀ ਪਾਵਰ ਤਾਂ ਹੋਈ ਨਾ। ਫਿਰ ਸਰਕਾਰ ਦੀ ਪਾਵਰ ਤਾਂ ਕੋਈ ਹੋਈ ਨਾ ਨਾ। ਜਿਹੜਾ ਬੰਦਾ ਬੰਬ ਫੜ ਰਿਹਾ ਉਹਦੀ ਪਾਵਰ ਹੈ, ਉਹਦੀ ਇੱਕ ਇੱਕ ਉਹਦੀ ਆਵਾਜ਼ ਦੇਣ ਦੇ ਨਾਲ ਅਦਾਲਤ ਖਾਲੀ ਹੋ ਗਈ ਫਿਰ।
ਨਹੀਂ, ਇਹ ਤੁਹਾਨੂੰ ਕੀ ਲੱਗਦਾ ਆ, ਤੁਸੀਂ ਅੰਦਰੋਂ ਆਏ ਹੋ, ਇੱਕਦਮ ਜਦੋਂ ਤੁਸੀਂ ਆਪਣਾ ਤਰੀਕ ਭੁਗਤਣ ਆਏ ਸੀ, ਇੱਕਦਮ ਤੁਹਾਨੂੰ ਕਿਹਾ ਕਿ ਅੱਜ ਸੁਣਵਾਈ ਨਹੀਂ ਹੋਣੀ?
ਜਾਓ, ਖਾਲੀ ਕਰ ਦੇ ਫਟਾਫਟ, ਖਾਲੀ ਕਰ ਦੇ।
ਵੀ ਬੰਬ ਦੀ ਅਫਵਾਹ ਆ ਗਈ ਹੈ ਤੇ ਅਦਾਲਤ ਖਾਲੀ ਕਰ ਦੋ, ਅਸੀਂ ਬਾਹਰ ਆ ਗਏ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਫਿਰ ਸਰਕਾਰ ਪਾਵਰਫੁੱਲ ਹੈ ਕਿ ਬੰਬ ਫਟਾਉਣ ਵਾਲਾ ਜ਼ਿਆਦਾ ਪਾਵਰਫੁੱਲ ਹੈ? ਸਰਕਾਰ ਕਿਹਦੀ ਚੱਲ ਰਹੀ ਹੈ ਮਤਲਬ?
ਸੋ ਹੁਣ ਜਿੱਦਾਂ ਇੱਕਦਮ ਪੈਨਿਕ ਹੋ ਜਾਂਦੀ, ਪੈਨਿਕ ਸਿਚੁਏਸ਼ਨ ਆ ਜਾਂਦੀ ਹੈ, ਇਹਦੇ ਨਾਲ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ ਜਦੋਂ ਅਫਰਾ ਤਫਰੀ ਜਦੋਂ ਪੈਦਾ ਹੋਣੀ ਇੱਕੋ ਵਾਰੀ।
ਕਿੰਨੇ ਵਜੇ ਦੀ ਘਟਨਾ ਜੋ ਤੁਸੀਂ ਆਏ ਸੀਗੇ ਤੇ ਇੱਕਦਮ?
ਅਸੀਂ ਤਾਂ ਹੁਣੇ ਆਏ, ਇੱਕਦਮ ਹੀ ਸਾਨੂੰ ਕਹਿਤਾ ਉਹਨੇ।
ਨਹੀਂ, 15 ਕੁ ਮਿੰਟ ਦੇਖੋ, ਜਦੋਂ ਅਸੀਂ ਪਹਿਲਾਂ ਆਏ ਆ ਤਾਂ ਫਿਰੋਜ਼ਪੁਰ ਦੇ ਵਿੱਚ ਸੀਗੀ ਮੈਸੇਜ ਦੀ ਅਫਵਾਹ, ਤੇ ਹੁਣ 15 ਮਿੰਟ ਪਹਿਲਾਂ ਇਹ ਸੀ। ਸਾਨੂੰ ਇਹ ਨਹੀਂ ਸਮਝ ਲੱਗ, ਇੱਕ ਤਾਂ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਜਦੋਂ ਸਰਕਾਰ ਰੈੱਡ ਅਲਰਟ ਲਾਉਂਦੀ ਆ, ਵੀ ਰੈੱਡ ਅਲਰਟ ਕੀ ਚੀਜ਼ ਆ, ਉਹਨੂੰ ਲਾਂਦਾ ਕੌਣ ਆ ਤੇ ਉਹਨੂੰ ਹਟਾਉਂਦਾ ਕੌਣ? ਮਤਲਬ ਕਹਿੰਦਾ ਭਾਵ ਇਹ ਆ ਵੀ ਉਹਦਾ ਪ੍ਰੈਕਟੀਕਲ ਪ੍ਰੂਫ ਕੀ ਆ?
ਕੋਰਟ ਨੂੰ ਉਡਾਉਣ ਦੀਆਂ ਧਮਕੀਆਂ ਆ ਰਹੀਆਂ ਲਗਾਤਾਰ ਪੰਜਾਬ ਦੇ ਵਿੱਚ, ਈਮੇਲ ਦੇ ਰਾਹੀਂ ਹੋਵੇ ਜਾਂ ਆਪਣਾ ਸੁਨੇਹਾ ਪਹੁੰਚਾਉਣਾ ਹੁੰਦਾ, ਜਿਹੜੇ ਧਮਕੀਆਂ ਨੇ ਉਹ ਪਹੁੰਚਾ ਦਿੰਦੇ ਨੇ, ਪਰ ਸਫਰ ਜਿਹੜੇ ਆਮ ਲੋਕ ਨੇ ਕਰਦੇ ਨੇ।
ਭਰਾ ਜੀ, ਜਿਹੜਾ ਆਮ ਪਬਲਿਕ ਹੈ ਨਾ,
ਉਹ ਇੰਨੀ ਠੰਡ ਦੇ ਵਿੱਚ ਤਰੀਕ ਭੁਗਤਣ ਲਈ ਆ ਰਹੇ ਆ, ਪਹਿਲਾਂ ਵੇਟ ਕਰੋ, ਵੇਟ ਕਰੋ, ਬਾਅਦ ਦੇ ਵਿੱਚ ਕਹਿੰਦੇ ਜੀ ਬੰਬ ਦੀ ਅਫਵਾਹ ਆ ਤੇ ਆਪਣਾ ਘਰ ਨੂੰ ਜਾਓ। ਕਹਿੰਦਾ ਭਾਵੇਂ ਆ ਵੀ ਬੰਦੇ ਨੇ ਦੋਨੇ ਪਾਸੇ ਹੀ ਮਰਨਾ, ਠੰਡ ਨਾਲ ਵੀ ਮਰਨਾ, ਬੰਬ ਨਾਲ ਵੀ ਮਰਨਾ।
ਪਬਲਿਕ ਇਸ ਟਾਈਮ ਤੇ ਨਾ, ਇਸ ਟਾਈਮ ਤੇ ਪਬਲਿਕ ਗੌਰਮੈਂਟ ਦੇ ਕੰਮਾਂ ਤੋਂ ਅੱਕੀ ਹੋਈ ਆ। ਗੌਰਮੈਂਟ ਦਾ ਕੋਈ ਵੀ EMPLOYEE ਕੰਮ ਕਰਕੇ ਰਾਜੀ ਨਹੀਂ ਹੈਗਾ ਔਰ ਪਬਲਿਕ ਨੂੰ ਭੇਡ ਬੱਕਰੀਆਂ ਸਮਝਿਆ ਹੋਇਆ। ਸਵੇਰੇ ਬੁਲਾ ਲੈਂਦੇ, ਸ਼ਾਮ ਤੱਕ ਤੇ ਬਿਠਾਈ ਰੱਖਦੇ ਆ। ਅਸੀਂ ਕੰਮ ਕਰੀਏ, ਵਪਾਰ ਕਰੀਏ, ਗੌਰਮੈਂਟ ਦੀ ਕੋਈ ਲਾਇਬਿਲਿਟੀ ਹੈ ਨਹੀਂ ਕਿਸੇ ਪਾਸਿਓਂ ਵੀ ਵਪਾਰ ਨੂੰ ਇੰਪਰੂਵ ਕੀਤਾ ਜਾਵੇ, ਪਬਲਿਕ ਦਾ ਸਟੇਟਸ ਚੱਕਿਆ ਜਾਵੇ ਨਾ, ਉਹਦਾ ਕੋਈ ਧਿਆਨ ਨਹੀਂ ਹੈਗਾ। ਪਬਲਿਕ ਮਰਦੀ ਹੈ ਮਰੀ ਜਾਵੇ, ਬਸ ਤਰੀਕਾ ਪਾਈ ਚਲੋ, ਡੇਟਾ ਪਾਈ ਚਲੋ।
ਇਹ ਭਾਈ ਸਾਹਿਬ, ਤੁਸੀਂ ਵੀ ਆਏ ਸੀ ਤਰੀਕ ਭੁਗਤਣ ਤੇ?
ਨਹੀਂ, ਮੈਂ ਤਾਂ ਇੱਥੇ ਹੀ ਹੁੰਨਾ ਜੀ, ਮੇਰਾ ਇੱਥੇ ਹੀ ਕੰਮ ਆ 100 ਦਫ਼ਤਰ।
ਨਹੀਂ, ਇਹ ਕਿੰਨੇ ਵਜੇ ਦਾ ਸਮਾਂ ਹੈ ਜਿਹੜਾ ਜੋ ਇਹ?
ਇਹ ਸਮਾਂ ਸਰ ਹੋਇਆ 15 ਕੁ ਮਿੰਟ ਪਹਿਲਾਂ ਖਬਰ ਕਿ ਜੱਜ ਸਾਹਿਬ ਆਏ ਸੀਗੇ, ਅਫਸਰ ਆਏ, ਉਹਨਾਂ ਨੇ ਮੀਟਿੰਗ ਕੀਤੀ ਥੱਲੇ। ਉਸ ਤੋਂ ਬਾਅਦ ਰੋਲਾ ਪਿਆ, ਭਗਦੜ ਮੱਚ ਗਈ, ਲੋਕੀ ਆਪਣੇ ਆਪ ਨੂੰ, ਜੱਜਾਂ ਨੇ ਸਾਰਿਆਂ ਨੂੰ ਬਾਹਰ ਕੱਢਤਾ ਕਿ ਜਾਓ ਆਪਣੇ ਆਪਣੇ, ਤੇ ਉਹਦੇ ਕਾਰਨ ਹੁਣ ਸਾਰੇ ਸਾਈਡ ਤੇ ਹੋ ਗਏ ਹੋਏ ਆ।
ਸੋ ਵਕੀਲ ਸਾਹਿਬ ਵੀ ਨੇ। ਅੰਦਰ ਕਿਸ ਤਰੀਕੇ ਦਾ ਮਾਹੌਲ ਹੈ? ਤੁਸੀਂ ਅੰਦਰੋਂ ਆਏ ਹੋ, ਰੋਜ਼ ਆਉਂਦੇ ਹੋ, ਆਪਣਾ ਜਿਹੜਾ ਕੇਸ ਕੂਸ ਲੜਦੇ ਹੋ, ਕਿਸ ਤਰੀਕੇ ਦਾ ਅੰਦਰ ਮਾਹੌਲ ਹੈ? ਇੱਕਦਮ ਧਮਕੀ ਆਈ ਹੈ, ਪਹਿਲੇ ਫਿਰੋਜ਼ਪੁਰ ਦੇ ਵਿੱਚ, ਮੋਗੇ 'ਚ, ਹੁਣ ਲੁਧਿਆਣਾ ਦੀ।
ਸਰ, ਇਹ ਗਰਮਾ ਗਰਮੀ ਦਾ ਮਾਹੌਲ ਹੋਇਆ ਹੋਇਆ, ਪੂਰੇ ਵਕੀਲਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਇਆ ਹੋਇਆ ਤੇ ਵਕੀਲ ਤੇ ਜੱਜ ਸਾਹਿਬਾਨ ਆਪਣਾ ਕੰਮਕਾਰ ਛੱਡ ਕੇ ਇੱਕ ਪਾਰਕਿੰਗ ਸ਼ਾਂਤ ਖੁੱਲੇ ਏਰੀਆ ਦੇ ਵਿੱਚ ਖੜੇ ਹੋਏ ਨੇ। ਤੁਸੀਂ ਵੀ ਸਾਰੇ ਦੇਖ ਪਾ ਰਹੇ ਹੋ ਤੇ ਅਸੀਂ ਵੀ ਇਹ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਕਿ ਇੱਥੇ ਇਹੋ ਜਿਹਾ ਜਿਹੜਾ ਮਾਹੌਲ ਬਣ ਰਿਹਾ ਦਿਨ ਬ ਦਿਨ ਆਪਣੀ ਲੁਧਿਆਣਾ।
ਨਹੀਂ, ਇਹ ਡਰੋਨ ਦੀ ਮਤਲਬ ਅਫਵਾਹਾਂ ਜਾਂ ਡਰੋਨ ਦੀ ਕਿਸ ਤਰੀਕੇ ਦਾ ਇਹ?
ਇਹ ਈਮੇਲ ਰਾਹੀਂ ਸਾਨੂੰ ਅਫਵਾਹ ਆਈ ਹੈਗੀ ਹੈ। ਪ੍ਰਧਾਨ ਸਾਹਿਬ ਨੇ ਜੋ ਸਾਨੂੰ ਦੱਸਿਆ ਹੈਗਾ, ਈਮੇਲ ਆਈ ਹੈ ਲੁਧਿਆਣਾ ਦੀ ਸਾਈਡ ਤੇ ਬਾਰ ਤੇ ਕਿ ਜਿਸ ਤੇ ਲੁਧਿਆਣਾ ਬਾਰ ਨੂੰ ਤੇ ਬੰਬ ਲੱਗਣ ਦੀ ਨਿਊਜ਼ ਪਾਈ ਗਈ ਹੈ ਜੀ, ਤੇ ਸਾਰਿਆਂ ਨੂੰ ਇਹੀ ਸਲਾਹ ਦਿੱਤੀ ਜਾਂਦੀ ਹੈ।
ਤੋ ਅੰਦਰ ਕੋਰਟ ਉਸ ਤਰੀਕੇ ਦੇ ਨਾਲ ਜਿੱਦਾਂ ਸੁਣਵਾਈ ਹੁੰਦੀ ਰੈਗੂਲਰ, ਉਸ ਤਰੀਕੇ ਨਾਲ ਚੱਲ ਰਹੀ ਸੀਗੀ ਜਿਸ ਵੇਲੇ ਇਹ ਧਮਕੀ ਆਈ ਹੈ, ਤੁਹਾਨੂੰ ਸੁਨੇਹਾ ਪਹੁੰਚਿਆ?
ਬਿਲਕੁਲ ਚੱਲ ਰਹੀ ਸੀਗੀ ਜੀ। ਅਸੀਂ ਸਾਰੇ ਵਕੀਲ ਸਾਹਿਬਾਨ, ਜੱਜ ਸਾਹਿਬਾਨ ਕੰਮਕਾਰ 'ਚ ਆਪਣੇ ਰੁੱਝੇ ਹੋਏ ਸੀਗੇ ਤੇ ਇੱਕਦਮ ਜਦੋਂ ਧਮਕੀ ਆਈ ਹੈ ਤੇ ਆ ਡਰ ਦਾ ਮਾਹੌਲ ਪੈਦਾ ਹੋ ਗਿਆ ਜੀ।
ਤੇ ਹੁਣ ਕੀ ਐਲਾਨ ਕੀਤਾ ਹੈ? ਮਤਲਬ ਹੁਣ ਕੋਈ ਐਲਾਨ, ਕੋਈ ਨੋਟੀਫਿਕੇਸ਼ਨ, ਕੋਈ ਨੋਟਿਸ ਤੁਹਾਡੇ ਲਈ ਕੁਝ ਜਾਰੀ ਕੀਤਾ ਵੀ ਅਗਲੇ ਹੁਕਮਾਂ ਤੱਕ ਨਹੀਂ ਆਉਣਾ, ਜਾਂ ਕੁਝ ਤਰੀਕੇ ਨਾਲ ਕੋਈ ਜਾਂਚ ਪੜਤਾਲ ਚੱਲ ਰਹੀ ਹੋਵੇ?
ਹਾਂਜੀ, ਪ੍ਰਧਾਨ ਸਾਹਿਬ ਵੱਲੋਂ, ਸਾਰੀ ਐਗਜ਼ੈਕਟਿਵ ਟੀਮ ਵੱਲੋਂ ਜਾਂਚ ਪੜਤਾਲ ਚੱਲ ਰਹੀ ਹੈਗੀ ਹੈ ਜੀ, ਤੇ ਸਭ ਮੌਕ ਡਰਿਲ ਦਾ ਜਿਹੜਾ ਵੀ ਉਹਨਾਂ ਨੇ ਪ੍ਰਾਵਧਾਨ ਸਾਰਿਆਂ ਨੂੰ ਦੱਸਿਆ, ਮੌਕ ਡਰਿਲ ਦੀ ਪ੍ਰਾਵਧਾਨ ਦੇ ਨਾਲ ਸਾਰਿਆਂ ਨੂੰ ਕਿਹਾ ਕਿ ਸਾਰੇ ਆਪਣਾ ਬਾਹਰ ਨਿਕਲ ਜਾਓ ਆਪਣੇ ਚੈਂਬਰਾਂ ਚੋਂ, ਤੇ ਸਾਰੇ ਜੱਜ ਸਾਹਿਬਾਨ ਵੀ ਆਪਣੀ ਕੋਰਟਾਂ 'ਚ ਉੱਠ ਗਏ ਨੇ। ਜੋ ਡਰ ਦਾ ਮਾਹੌਲ ਪੈਦਾ ਹੋਇਆ ਹੋਇਆ, ਆਪਣੀ ਸਾਰੀ ਸੇਫਟੀ ਜ਼ਰੂਰ ਸਮਝਦੇ ਨੇ ਜ਼ਰੂਰਤ ਦੇ ਅਨੁਸਾਰ। ਅਸੀਂ ਬੜੇ ਡਰ ਦੇ ਮਾਹੌਲ ਨਾਲ, ਤੁਸੀਂ ਉਹ ਦੇਖ ਪਾ ਰਹੇ ਹੋ, ਸਾਰੇ ਵਕੀਲ ਸਾਹਿਬਾਨ ਇੱਕ ਪਾਰਕਿੰਗ ਏਰੀਆ ਦੇ ਵਿੱਚ ਇਕੱਠੇ ਹੋ ਗਏ ਨੇ। ਤੇ ਉਹ ਮੀਟਿੰਗ ਜੱਜ ਸਾਹਿਬਾਨ ਦੀ ਐਗਜ਼ੈਕਟਿਵ ਟੀਮ ਦੀ ਸਾਰਿਆਂ ਦੀ ਮੀਟਿੰਗ ਚੱਲ ਰਹੀ ਹੈਗੀ ਹੈ।
ਇਹ ਮੀਟਿੰਗ ਵੀ ਚੱਲ ਰਹੀ ਹੈ ਇੱਥੇ? ਹਾਂ ਹਾਂ, ਕਾਰਨ ਕੀ ਲੱਗਦਾ ਇਸ ਤਰ੍ਹਾਂ ਦੀ ਜਿਹੜੀ ਅਫਵਾਹਾਂ ਨੇ ਜਾਂ ਈਮੇਲ ਭੇਜਣ ਦਾ ਪਿੱਛੇ ਮਨਸੂਬਾ ਕੀ ਲੱਗਦਾ ਤੁਹਾਨੂੰ?
ਇਹ ਜਿਹੜਾ ਈਮੇਲ ਆਈ ਹੈਗੀ ਹੈ, ਇਹ ਉਸ ਦੀ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਜੀ। ਇਹ ਜੀ ਇਹ ਸਿਰਫ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਆਪਣਾ ਸ਼ਾਂਤਮਈ ਮਾਹੌਲ ਨੂੰ ਜੇ ਲੁਧਿਆਣਾ ਦੀ।
ਇਸ ਤੋਂ ਪਹਿਲਾਂ ਵੀ ਜੇ ਗੱਲ ਕੀਤੀ ਜਾਵੇ, ਬਲਾਸਟ ਹੋ ਚੁੱਕਿਆ ਕੋਰਟ ਦੇ ਵਿੱਚ ਵੀ।
ਹਾਂਜੀ ਜੀ, ਉਹ ਵੀ ਬਲਾਸਟ ਹੋਇਆ ਸੀਗਾ, ਉਸ ਦੇ ਵਿੱਚ ਨੁਕਸਾਨ ਹੁੰਦੇ ਹੋਏ ਬਚਿਆ ਗਿਆ ਜੀ ਬਹੁਤ। ਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਇਹ ਸਾਰੀ ਸੁਰੱਖਿਆ ਦੇ ਹੁੰਦੇ ਹੋਏ ਕਿਸੇ ਨੂੰ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਡਰ ਲੱਗਦਾ ਹੈ, ਡਰ ਲੱਗਦਾ ਹੈ ਵੀ ਜਦੋਂ ਇਸ ਤਰ੍ਹਾਂ ਦੀ ਜਦੋਂ ਈਮੇਲ ਆਉਂਦੀ ਹੈ ਜਾਂ ਅਫਵਾਹ ਜਾਂ ਕਹਿ ਸਕਦੇ ਆ ਵੀ ਸੁਨੇਹਾ ਤੁਹਾਡੇ ਤੱਕ ਪਹੁੰਚਦਾ ਕਿ ਬੰਬ ਨਾ ਉਡਾ ਦਿੱਤਾ, ਡਰ ਲੱਗਦਾ? ਪਰਿਵਾਰ ਵੀ ਕਿਤੇ ਨਾ ਕਿਤੇ ਡਰ ਦੇ ਮਾਹੌਲ 'ਚ ਹੁੰਦਾ ਹੋਏਗਾ ਕਿ ਸਾਡਾ ਮੁੰਡਾ ਜਾਂ ਸਾਡੇ ਬੇਟੇ ਘਰ ਦੇ ਜਿਹੜੇ ਵਕੀਲ ਨੇ ਜਾਂ ਜਿਹੜੇ ਤਰੀਕ ਭੁਗਤਣ ਨੇ, ਇੱਕ ਡਰ ਦਾ ਸਹਿਮ ਦਾ ਮਾਹੌਲ ਵੀ ਬਣਦਾ।
ਬਿਲਕੁਲ ਜੀ, ਡਰ ਦਾ ਮਾਹੌਲ ਹੈਗਾ ਜੀ। ਸਾਰਿਆਂ ਨਾਲ ਪਰਿਵਾਰਕ ਮੈਂਬਰ ਜੁੜੇ ਹੋਏ ਆ, ਕੰਮਕਾਜ ਜੁੜੇ ਹੋਏ ਆ ਜੀ। ਤੇ ਇਹ ਕੁਝ ਇਸ ਜਿਹੜੀ ਨਿਊਜ਼ ਸੁਣਦੇ ਆ, ਇਹਦੇ ਨਾਲ ਹਰ ਕੋਈ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਸਾਰੇ ਡਰ ਦੇ ਮਾਹੌਲ 'ਚ ਜੀ ਰਹੇ ਆ, ਪਰ ਆਹ ਚੀਜ਼ ਹੋਣੀ ਨਹੀਂ ਚਾਹੀਦੀ ਜੀ, ਅਸੀਂ ਇਹੀ ਚਾਹੁੰਦੇ ਆ ਜੀ।
ਸੋ ਰੋਜ਼ਮਰਰਾ ਦੇ ਤਰੀਕੇ ਦੇ ਨਾਲ ਜਿਸ ਤਰੀਕੇ ਦਾ ਅੱਗੇ ਕੋਰਟ ਚੱਲਦੀ ਹੈ, ਸੁਣਵਾਈ ਹੁੰਦੀ ਹੈ, ਉਹ ਚੱਲ ਰਹੀ ਸੀ ਨਾਰਮਲੀ, ਤੇ ਨਾਲ ਦੀ ਨਾਲ ਇਹ ਜਦੋਂ ਈਮੇਲ ਆਉਂਦੀ, ਅਫਰਾ ਤਫਰੀ ਦਾ ਮਾਹੌਲ।
ਬਿਲਕੁਲ ਸਰ, ਬਿਲਕੁਲ ਠੀਕ ਗੱਲ ਹੈ ਜੀ ਤੁਹਾਡੀ, ਤੇ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਇਹ ਜਿਹਾ ਮਾਹੌਲ ਨਹੀਂ ਬਣਨੇ ਚਾਹੀਦੇ ਤੇ ਸ਼ਾਂਤਮਈ ਮਾਹੌਲ ਰਹਿਣਾ ਚਾਹੀਦਾ ਜੀ।
ਕੋਈ ਚੈਕਿੰਗ ਚੱਲ ਰਹੀ ਹੈ ਕਿਸੇ ਤਰੀਕੇ ਦੀ?
ਹਾਂਜੀ, ਮੌਕ ਡਰਿਲ ਚੱਲ ਰਹੀ ਹੈ। ਪ੍ਰਧਾਨ ਸਾਹਿਬ ਨੇ ਸਾਰਿਆਂ ਨੂੰ ਅਲਰਟ ਕਰਤਾ ਹੈ ਜੀ, ਸਾਰੇ ਆਪਣੀ ਸੁਰੱਖਿਆ ਦਾ ਆਪਣੇ ਤਰੀਕੇ ਨਾਲ ਇੰਤਜ਼ਾਮ ਕਰਦੇ ਪਏ ਨੇ ਤੇ ਹਲੇ ਚੈਕਿੰਗ ਚੱਲ ਰਹੀ ਹੈ, ਹਲੇ ਕੁਝ ਪਾਇਆ ਨਹੀਂ ਗਿਆ ਜੀ ਐਸਾ।
ਧੰਨਵਾਦ। ਸੋ ਇਹ ਤਸਵੀਰਾਂ ਤੁਹਾਨੂੰ ਕੋਰਟ ਦੇ ਅੰਦਰ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਫਰਾ ਤਫਰੀ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ ਹੈ। ਬਹੁ ਮੰਜ਼ਿਲਾ ਇਮਾਰਤ ਹੈਗੀ ਹੈ। ਇਸ ਤੋਂ ਪਹਿਲਾਂ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਸਾਲ ਤੁਹਾਨੂੰ ਪਹਿਲਾਂ ਯਾਦ ਹੋਏਗਾ ਕਿ ਇੱਥੇ ਬਲਾਸਟ ਹੋਇਆ ਸੀਗਾ। ਹਾਲਾਂਕਿ ਉਸ ਵੇਲੇ ਵੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਰਿਹਾ ਸੀ, ਪਰ ਇੱਕ ਵਾਰੀ ਫਿਰ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਈਮੇਲ ਆ ਰਹੀਆਂ ਨੇ ਵੀ ਈਮੇਲ ਦੇ ਰਾਹੀਂ ਕਿਹਾ ਜਾ ਰਿਹਾ ਕਿ ਬੰਬ ਦੇ ਨਾਲ ਕੋਰਟ ਪਰਿਸਰ ਨੂੰ ਉਡਾਉਣ ਦੀ ਧਮਕੀ ਹੈ, ਤਾਂ ਉਸ ਤੋਂ ਬਾਅਦ ਰੈਗੂਲਰ ਰੋਜ਼ ਜਿਸ ਤਰੀਕੇ ਦੇ ਨਾਲ ਕੋਰਟ ਚੱਲਦੀ ਹੈ ਉਸ ਤਰੀਕੇ ਦੇ ਨਾਲ ਸੁਣਵਾਈ ਹੋ ਰਹੀ ਸੀ, ਤਾਂ ਇੱਕੋ ਦਮ ਜਿਸ ਤਰ੍ਹਾਂ ਮੇਲ ਆਉਂਦੀ ਹੈ ਤਾਂ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ। ਸਰ, ਕਿਸ ਤਰੀਕੇ ਦਾ ਜਿਹੜਾ ਇੱਥੇ ਮਾਹੌਲ ਬਣਿਆ ਹੋਇਆ ਔਰ ਕਦੋਂ ਤੁਹਾਨੂੰ ਪਤਾ ਲੱਗਿਆ ਕਿ ਯਾਰ ਇਹ ਬੰਬ ਨੂੰ ਉਡਾਉਣ ਦੀ ਜਿਹੜੀ ਧਮਕੀ ਇਹਨਾਂ ਵੱਲੋਂ ਆਈ ਹੈ?
ਇਹ ਸਰ ਅਸੀਂ ਕੋਰਟ ਕੰਪਲੈਕਸ 'ਚ ਹੀ ਸੀਗੇ, ਅਸੀਂ ਕੋਰਟ ਦੇ ਵਿੱਚ ਹੀ ਸੀਗੇ। 15-20 ਮਿੰਟ ਪਹਿਲਾਂ ਵੀ ਰਿਸੀਵਡ ਦੀ ਮੈਸੇਜ ਸਾਡੇ ਬਾਰ ਦੇ ਪ੍ਰੈਜ਼ੀਡੈਂਟ ਵੱਲੋਂ ਵੀ ਆਇਆ ਵਾ ਔਰ ਕੋਰਟ ਵੱਲੋਂ ਵੀ ਸਾਨੂੰ ਦੱਸਿਆ ਗਿਆ ਕਿ ਇੱਕ ਥ੍ਰੈਟ ਆਈ ਹੈ। ਇਹ ਡਿਸਟ੍ਰਿਕਟ ਲੁਧਿਆਣਾ 'ਚ ਨੂੰ ਵੀ ਹੈ ਔਰ ਬਾਕੀ ਰੋਪੜ ਔਰ ਹੋਰ ਜਗ੍ਹਾ ਤੇ ਵੀ ਹੈ। ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਪੁਲਿਸ ਨੇ ਕੰਡਕਟ ਕੀਤੀ ਹੈ ਮੌਕ ਡਰਿਲ। ਸਾਨੂੰ ਮੈਸੇਜ ਜੋ ਆਇਆ ਸਾਡੇ WhatsApp group ਦੇ ਵਿੱਚ ਕਿ mock drill is being conducted by the local police ਔਰ ਜਦ ਤੱਕ ਇਵੈਕੂਏਟ ਨਹੀਂ ਹੁੰਦਾ, ਸਾਰਾ ਇਵੈਕੂਏਟ ਕਰ ਰਹੇ ਨੇ ਸਾਰੀ ਪ੍ਰੀਮਿਸਿਸ ਨੂੰ, ਜਦ ਤੱਕ ਸਾਰਾ ਕੁਝ ਕਲੀਅਰ ਨਹੀਂ ਹੋਊਗਾ, ਸਾਰੇ ਐਡਵੋਕੇਟਸ ਨੂੰ ਇਹ ਰਿਕੁਐਸਟ ਕੀਤੀ ਗਈ ਹੈ ਕਿ ਨਾ ਤਾਂ ਆਪਣੇ ਕਲਾਇੰਟਸ ਨੂੰ ਬੁਲਾਓ ਔਰ ਜਾਂ ਚੈਂਬਰਸ ਤੋਂ ਰਹੋ ਜਾਂ ਚੈਂਬਰਸ ਤੋਂ ਬਾਹਰ ਹੋ। ਸੋ ਇਵੈਕੂਏਟ ਕਰਕੇ ਪੁਲਿਸ ਜਿਹੜੀ ਆ ਕੰਡਕਟ ਕਰ ਰਹੀ ਹੈ। We have faith in the judiciary, we have faith in the police department and I hope ਕਿ ਸਭ ਕੁਝ ਠੀਕ ਹੋਏਗਾ। ਕਿਸੇ ਨੂੰ ਲਾਈਫ ਦੇਖੋ ਸਾਰਿਆਂ ਦੀ ਇੰਪੋਰਟੈਂਟ ਹੁੰਦੀ ਹੈ, ਵੀ ਹੋਪ ਕਿ ਸਭ ਕੁਝ ਠੀਕ ਰਹੇ।
ਤੁਸੀਂ ਆਪਦੇ ਤੌਰ ਤੇ ਕੁਝ ਧਿਆਨ ਰੱਖ ਰਹੇ ਹੋ, ਕੋਈ ਪ੍ਰੀਕਾਸ਼ਨ ਜਾਂ ਕੋਈ ਸਾਵਧਾਨੀ ਕੁਝ ਵਰਤ ਰਹੇ ਹੋ ਆਪਦੇ ਧਿਆਨ ਤੇ?
ਬਿਲਕੁਲ, ਅਸੀਂ ਦੇਖਦੇ ਹਾਂ ਕੋਈ ਜੇ ਤੁਹਾਨੂੰ ਕੋਈ ਸਸਪੀਸ਼ੀਅਸ ਥਿੰਗ ਲੱਗ ਰਹੀ ਹੈ ਜਾਂ ਕੁਝ ਲੱਗ ਰਿਹਾ ਤਾਂ ਅਸੀਂ ਉਹ ਚੈੱਕ ਕਰ ਰਹੇ ਹਾਂ ਸਾਰੀ ਜਗ੍ਹਾ ਤੇ, ਅਸੀਂ ਆਪ ਵੀ ਦੇਖ ਰਹੇ ਹਾਂ ਔਰ ਮੇਰੀ ਕੁਝ ਐਡਵੋਕੇਟਸ ਕੁਲੀਗਸ ਨਾਲ ਵੀ ਗੱਲ ਹੋਈ ਹੈ, ਉਹ ਵੀ ਚੈੱਕ ਕਰ ਰਹੇ ਆ। ਇਨਫੈਕਟ ਸਾਡੇ ਗਰੁੱਪ ਦੇ ਵਿੱਚ ਵੀ ਪ੍ਰੈਜ਼ੀਡੈਂਟ ਸਾਹਿਬ ਨੇ, ਸੈਕਟਰੀ ਸਾਹਿਬ ਨੇ ਵੀ ਸਾਰਿਆਂ ਨੇ ਇਹੀ ਪਾਇਆ ਕਿ ਜੇ ਸਾਨੂੰ ਕੋਈ ਇਦਾਂ ਦੀ ਚੀਜ਼ ਨਜ਼ਰ ਆਉਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਉਹਦੇ ਬਾਰੇ ਦੱਸਿਆ ਜਾਵੇ ਜਾਂ ਕਿਸੇ ਆਫੀਸਰ ਜਿਹੜੇ ਇੰਚਾਰਜ ਨੇ ਉਹਨਾਂ ਨੂੰ ਦੱਸ ਕੇ ਦੱਸਿਆ ਜਾਵੇ। ਬਟ ਆਲ the people ਜਿਹੜੇ ਐਡਵੋਕੇਟਸ ਨੇ, ਅਸੀਂ ਕੋਆਪਰੇਟ ਕਰ ਰਹੇ ਹਾਂ ਪੁਲਿਸ ਨਾਲ।
ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਲੋਕ ਨੇ ਜਿਹੜੇ ਰੋਜ਼ ਇੱਥੇ ਆਉਂਦੇ ਨੇ ਜਾਂ ਰੋਜ਼ ਜਾਂਦੇ ਨੇ, ਅੰਦਾਜ਼ਾ ਕੁਝ ਰਫਲੀ ਕੁਝ?
ਦੇਖੋ, ਅਪਰੋਕਸੀਮੇਟਲੀ ਇੱਥੇ ਰੋਜ਼ ਜੋ ਮੇਰੇ ਖਿਆਲ 'ਚ 10,000 ਤੋਂ 20,000 ਪਬਲਿਕ ਹੈ, ਜਿਹੜੀ ਐਡਵੋਕੇਟਸ ਵੀ ਹੁੰਦੇ ਨੇ ਵਿੱਚ, ਪੁਲਿਸ ਆਫੀਸ਼ੀਅਲਸ ਨੇ, ਸਾਡੇ ਡੇਲੀ ਦਾ ਜੁਡੀਸ਼ੀਅਲ ਆਫੀਸਰਸ ਨੇ, ਉਹਨਾਂ ਦਾ ਸਟਾਫ ਹੈ, ਜੁਡੀਸ਼ੀਅਲ ਆਫੀਸਰਸ ਦੇ ਨਾਲ 5 5 6 6 ਬੰਦੇ ਅਟੈਚਡ ਨੇ ਜੀ।
ਇਹ ਡੇਲੀ ਦਾ ਡਾਟਾ
So we have approximately 80 courts here, 80 ਕੇ ਕਰੀਬਨ ਸਾਡੀਆਂ ਕੋਰਟਸ ਹੈ ਤੇ 10,000 ਬੰਦਾ ਅਸੀਂ ਕਹਿ ਸਕਦੇ ਹਾਂ, 10 ਤੋਂ 20,000 ਬੰਦਾ ਰੋਜ਼ ਡੇਲੀ ਇੱਥੇ ਆਉਂਦਾ ਜੀ।
ਤੁਸੀਂ ਆਪਦੀ ਵੀ ਮੀਟਿੰਗ ਰੱਖੀ ਹੋਈ ਹੈ
ਆ ਸਾਡੇ ਸਟਾਫ ਹੈ ਜੀ, we are just we got the message, so ਸਾਰੇ ਅਸੀਂ ਇੱਥੇ ਆ ਗਏ ਵਿਦ the staff.
ਇਹ ਪੈਨਿਕ ਦਾ ਮਾਹੌਲ ਤਾਂ ਬਣ ਹੀ ਜਾਂਦਾ ਕਿਤੇ ਨਾ ਕਿਤੇ
ਦੇਖੋ, ਸੇਫਟੀ ਆਫ the people ਸਾਰਿਆਂ ਦੀ ਇੰਪੋਰਟੈਂਟ ਹੈ।
ਜੀ।
We are also the responsible, I mean.
ਤੇ ਜੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਦੋਂ ਇਸ ਤਰ੍ਹਾਂ ਦੀ ਈਮੇਲ ਆਉਂਦੀ ਹੈ ਜਾਂ ਤਰੀਕ ਭੁਗਤਣ ਆਏ ਹੁੰਦੇ ਨੇ, ਉਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੋਗੇ ਕਿ ਜਿਹੜੀ ਸਾਵਧਾਨੀ ਉਸ ਵੇਲੇ ਰੱਖੀ ਜਾਵੇ, ਕਿਉਂਕਿ ਅਫਰਾ ਤਫਰੀ ਦੇ ਨਾਲ ਜਾਨੀ ਮਾਲੀ ਨੁਕਸਾਨ ਹੋਣ ਦੀ ਵੀ ਸੰਭਾਵਨਾ ਬਣ ਜਾਂਦੀ ਹੈ?
ਬਿਲਕੁਲ ਠੀਕ ਗੱਲ ਹੈ ਤੁਹਾਡੀ। ਅਸੀਂ ਸਾਰਿਆਂ ਨੂੰ, ਇਨਫੈਕਟ ਮੈਨੂੰ ਕਾਲਸ ਵੀ ਆਈਆਂ ਹੁਣ ਮੇਰੇ ਕਲਾਇੰਟਸ ਦੇ, they were on the way. ਅਸੀਂ ਕਿਸੇ ਨੂੰ ਆਫਟਰ ਲੰਚ ਬੁਲਾਇਆ ਸੀ, ਅਸੀਂ ਉਹਨਾਂ ਨੂੰ ਆਪ ਕਿਹਾ ਵੀ ਤੁਸੀਂ ਰੁਕ ਜਾਓ। ਇੱਕ ਤਾਂ ਅਸੀਂ ਪ੍ਰੀਕਾਸ਼ਨਰੀ ਆਪਣੇ ਆਪ ਲੈਵਲ ਤੇ ਇਹ ਕਿਹਾ, ਦੂਜਾ ਅਸੀਂ ਸਾਰਿਆਂ ਨੂੰ ਮੈਸੇਜ ਵੀ ਪਾਏ ਆ WhatsApp groups ਦੇ ਵਿੱਚ ਵੀ ਆਪ ਵੀ ਧਿਆਨ ਰੱਖੋ, ਜੇ ਕਿਤੇ ਤੁਹਾਨੂੰ ਕੋਈ ਸਸਪੀਸ਼ੀਅਸ ਥਿੰਗ ਲੱਗਦੀ ਹੈ ਜਾਂ ਕੁਝ ਲੱਗਦੀ ਹੈ। ਅੱਜ ਨਹੀਂ, ਵੈਸੇ ਨਾਰਮਲ ਡੇ 'ਚ ਵੀ ਅਸੀਂ ਧਿਆਨ ਰੱਖਦੇ ਹਾਂ, ਸਾਡੇ ਚੈਂਬਰ 'ਚ, ਚੈਂਬਰ ਤੋਂ ਬਾਹਰ ਜਾਂ ਕੋਰਟ ਪ੍ਰੀਮਿਸਿਸ 'ਚ ਕੁਝ ਸਾਨੂੰ ਇਹੋ ਜਿਹਾ ਡੀਲ ਹੁੰਦਾ ਤਾਂ ਅਸੀਂ ਨਾਲ ਹੀ ਇਨਫੋਰਮੇਸ਼ਨ।
ਸੁਰੱਖਿਆ ਦੇ ਲਿਹਾਜ਼ ਦੇ ਨਾਲ ਦੇਖਿਆ ਜਾਵੇ ਪੁਖਤਾ ਇੰਤਜ਼ਾਮ ਹੈਗੇ ਨੇ, ਕਿਉਂਕਿ 10-20 ਹਜ਼ਾਰ ਲੋਕ ਆ ਰਹੇ ਨੇ ਡੇਲੀ ਦੇ।
ਦੇਖੋ, ਹੈਗੇ ਆ। ਦੇਖੋ ਸਰ, ਪਹਿਲਾਂ ਜਦੋਂ ਇੱਕ ਵਾਰੀ ਅੱਜ ਤੋਂ 2-3 ਸਾਲ ਪਹਿਲਾਂ ਬਲਾਸਟ ਹੋਇਆ ਸੀਗਾ, ਉਦੋਂ ਇੰਨੀ ਸਿਕਿਉਰਿਟੀ ਇੱਥੇ ਨਹੀਂ ਸੀ, ਲੇਕਿਨ ਉਸ ਤੋਂ ਬਾਅਦ ਬਹੁਤ ਜ਼ਿਆਦਾ ਸਿਕਿਉਰਿਟੀ ਹੈ। ਵੀ ਆਰ ਸੈਟੀਸਫਾਈਡ ਕਿ ਸਿਕਿਉਰਿਟੀ ਬਿਲਕੁਲ ਪੂਰੀ ਹੈਗੀ ਆ, ਐਦਾਂ ਦੀ ਕੋਈ ਦਿੱਕਤ ਨਹੀਂ ਹੈਗੀ। We are satisfied with the security which has been provided by the police.
ਠੀਕ ਹੈ, thank you ਜੀ।
Thank.
ਸੋ ਇਹ ਤਮਾਮ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਆ। ਦੂਜੇ ਪਾਸੇ ਦੇਖ ਲਓ, ਵੱਡੀ ਗਿਣਤੀ ਦੇ ਵਿੱਚ ਜਿਹੜੇ ਵਕੀਲ ਨੇ, ਵਕੀਲ ਭਾਈਚਾਰਾ ਆਪਸ ਦੇ ਵਿੱਚ ਮੀਟਿੰਗ ਵੀ ਕਰ ਰਿਹਾ, ਕਿਉਂਕਿ ਇੱਕ ਤਰੀਕੇ ਦੇ ਨਾਲ ਪੈਨਿਕ ਦਾ ਮਾਹੌਲ ਬਣ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਜਿਹੜੀ ਈਮੇਲ ਆਉਂਦੀ ਹੈ ਕਿ ਬੰਬ ਨਾਲ ਜਿਹੜੀ ਕੋਰਟ ਨੂੰ ਉਡਾ ਦਿੱਤਾ ਜਾਏਗਾ। ਸਰ, ਜਿਸ ਵੇਲੇ ਤੁਸੀਂ ਇੱਥੇ ਕੋਰਟ ਦੇ ਵਿੱਚ ਸੀਗੇ ਤਾਂ ਕਦੋਂ ਤੁਹਾਨੂੰ ਪਤਾ ਲੱਗਿਆ ਕਿ ਇਹ ਬੰਬ ਨੂੰ ਉਡਾਉਣ ਦੀ ਧਮਕੀ ਆਈ ਹੈ ਤੇ ਕੀ ਉਸ ਵੇਲੇ ਰੂਟੀਨ ਚੱਲ ਰਹੀ ਸੀਗੀ?
ਅਸੀਂ ਕੋਰਟ ਦੇ ਵਿੱਚ ਅਪੀਅਰ ਹੋ ਰਹੇ ਸੀਗੇ ਤੇ ਆਰਗੂਮੈਂਟਸ ਚੱਲ ਰਹੀ ਸੀਗੀ, ਤੇ ਉਹਦੇ ਵਿੱਚ ਜਦੋਂ ਜੱਜ ਸਾਹਿਬ ਉੱਠ ਕੇ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਜੱਜ ਸਾਹਿਬ ਦੀ ਮੀਟਿੰਗ ਹੋਣ ਜਾ ਰਹੀ ਆ। ਤੇ ਉਸ ਤੋਂ ਬਾਅਦ 11:40 ਤੇ ਸਾਨੂੰ ਕੁਝ ਪਤਾ ਲੱਗਿਆ ਵੀ ਇਸ ਤਰ੍ਹਾਂ ਈਮੇਲ ਆਈ ਆ, ਕੋਈ ਬੰਬ ਦਾ ਥ੍ਰੈਟ ਆਇਆ ਵੀ ਕੋਰਟ ਦੇ ਵਿੱਚ ਕੋਈ ਇਸ ਤਰ੍ਹਾਂ ਬਲਾਸਟ ਦਾ। ਪਹਿਲਾਂ ਇੱਕ ਵਾਰ ਹੋਇਆ ਸੀ ਇਸ ਤਰ੍ਹਾਂ ਹੀ ਬਲਾਸਟ, ਉਹਦੇ ਕਰਕੇ ਕੋਰਟ ਦੇ ਵਿੱਚ ਡਰ ਦਾ ਬਣਿਆ ਹੋਇਆ ਮਾਹੌਲ। ਇਸ ਕਰਕੇ ਅਸੀਂ ਆਪਦੀ ਪ੍ਰੀਕਾਸ਼ਨਸ ਲਈ ਖਾਲੀ ਜਗ੍ਹਾ ਪਾਰਕ ਦੇ ਵਿੱਚ ਆ ਕੇ ਬੈਠ ਗਏ।
ਜਿਹੜਾ ਹੁਣ ਤੁਸੀਂ ਬਾਹਰ ਆ ਗਏ ਹੋ, ਪਾਰਕ ਦੇ ਵਿੱਚ ਆ ਗਏ ਹੋ, ਲੇਕਿਨ ਅੰਦਰ ਜਿਹੜਾ ਕੋਰਟ ਦੇ ਵਿੱਚ ਕੋਈ ਮੌਕ ਡਰਿਲ ਜਾਂ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਤਰੀਕੇ ਦੀ ਕੋਈ ਹਲਚਲ ਹੈਗੀ ਅੰਦਰ?
ਹਾਂਜੀ, ਹੈਗੀ ਆ ਜੀ, ਉਹ ਕਰ ਰਹੇ ਨੇ, ਉਹ ਆਪਣੀ ਡਿਊਟੀ ਕਰ ਰਹੇ ਨੇ ਸਾਰੇ, ਤੇ ਉਹ ਸਾਰਾ ਚੈੱਕ ਕਰਕੇ ਜਦੋਂ ਸੇਫ ਡਿਕਲੇਅਰ ਕਰਨਗੇ ਉਸ ਤੋਂ ਬਾਅਦ ਅਸੀਂ ਕੋਰਟਾਂ ਦੇ ਵਿੱਚ।
ਤੇ ਜਿਹੜੇ ਲੋਕ ਤਰੀਕ ਭੁਗਤਣ ਆਉਂਦੇ ਨੇ, ਅਫਰਾ ਤਫਰੀ ਦਾ ਜਦੋਂ ਮਾਹੌਲ ਬਣ ਜਾਂਦਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਜਾਨੀ ਮਾਲੀ ਨੁਕਸਾਨ ਹੋਣ ਦੀ ਵੀ ਸੰਭਾਵਨਾ ਬਣ ਜਾਂਦੀ ਹੈ, ਕਿਉਂਕਿ ਇੱਕੋਦਮ ਲੋਕ ਪੈਨਿਕ ਹੋ ਕੇ ਬਾਹਰ ਨਿਕਲਣਾ ਸ਼ੁਰੂ ਕਰ ਦਿੰਦੇ ਆ।
ਹਾਂਜੀ, ਜੋ ਕੋਰਟ ਦੇ ਵਿੱਚ ਬੰਦੇ ਆਉਂਦੇ ਆ, ਕਲਾਇੰਟਸ ਆਉਂਦੇ ਆ, ਸਾਡੀ ਫੈਮਿਲੀ ਮੈਂਬਰਸ ਹੀ ਹੁੰਦੇ ਇੱਕ ਤਰ੍ਹਾਂ। ਅਸੀਂ ਮੁਲਾਜ਼ਮਾਂ ਨੂੰ ਵੀ ਕਹਿ ਕੇ ਆਏ ਐਂਟਰੀ ਤੇ ਵੀ ਅੰਦਰ ਰੋਕ ਲਾਈ ਜਾਵੇ, ਅੰਦਰ ਨਾ ਆਉਣ ਦਿੱਤਾ ਜਾਵੇ, ਜਿਹੜੇ ਅੰਦਰ ਆ ਉਹਨਾਂ ਨੂੰ ਸੇਫਲੀ ਬਾਹਰ ਕੱਢਿਆ ਜਾਵੇ।
ਧੰਨਵਾਦ।
ਠੀਕ, thank.
ਸੋ ਇਹ ਤਮਾਮ ਤਸਵੀਰਾਂ ਲੁਧਿਆਣਾ ਡਿਸਟ੍ਰਿਕਟ ਕੋਰਟ ਦੇ ਅੰਦਰ ਦੀਆਂ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਬਹੁਮੰਜ਼ਲਾ ਇਮਾਰਤ ਹੈ। ਕੋਈ ਪਾਰਕ ਦੇ ਵਿੱਚ ਬੈਠਾ ਹੋਇਆ, ਕੋਈ ਆਪਦਾ ਸੁਰੱਖਿਅਤ ਜਿਹੜਾ ਕਿਨਾਰਾ ਉੱਥੇ ਬੈਠਾ ਹੋਇਆ ਕਿ ਤਾਂ ਕਿ ਜਿਹੜੀ ਇਹ ਧਮਕੀ ਆਈ ਹੈ ਈਮੇਲ ਦੇ ਰਾਹੀਂ ਆਪਣੀ ਜਿਹੜੀ ਜਾਨ ਸੁਰੱਖਿਅਤ ਉਹ ਕਰ ਸਕੇ। ਇਹ ਤਮਾਮ ਤਸਵੀਰਾਂ ਤੁਹਾਨੂੰ ਲੁਧਿਆਣਾ ਕੋਰਟ ਦੇ ਅੰਦਰ ਦੀਆਂ ਦਿਖਾ ਰਿਹਾ। ਹਾਲਾਂਕਿ ਪੁਲਿਸ ਵੱਲੋਂ ਇੱਕ ਮੌਕ ਡਰਿਲ ਵੀ ਚਲਾਈ ਜਾ ਰਹੀ ਹੈ, ਕਿਉਂਕਿ 11:45 ਦੇ ਕਰੀਬ ਜਿਹੜਾ ਇਹ ਸਮਾਂ ਦੱਸਿਆ ਜਾ ਰਿਹਾ ਜਦੋਂ ਈਮੇਲ ਆਈ ਸੀਗੀ। ਇਹ ਤਮਾਮ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਕੋਰਟ ਦੇ ਵਿੱਚ। ਇੱਧਰ ਦੇਖ ਸਕਦੇ ਹੋ, ਦੂਜੇ ਪਾਸੇ ਇੱਧਰ ਤਾਲਾ ਲਾ ਦਿੱਤਾ ਗਿਆ, ਇਹ ਦੇਖ ਸਕਦੇ ਹੋ। ਤੇ ਇਹ ਇੱਥੇ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਤਾਲਾ ਲਾਇਆ ਹੋਇਆ, ਜੰਜੀਰ ਲਾ ਦਿੱਤੀ, ਨਾ ਕਿਸੇ ਨੂੰ ਅੰਦਰ ਆਉਣ ਦੀ ਆਗਿਆ, ਨਾ ਬਾਹਰ ਜਾਣ ਦੀ ਆਗਿਆ। ਸੋ ਇਹ ਲੁਧਿਆਣਾ ਡਿਸਟ੍ਰਿਕਟ ਕੋਰਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਅੰਦਰ ਵਕੀਲ ਭਾਈਚਾਰਾ ਵੀ ਹੈ, ਬਾਹਰ ਮੁਲਾਜ਼ਮ ਤਾਇਨਾਤ ਨੇ। ਇਹਨਾਂ ਨੂੰ ਅੰਦਰ ਆਉਣ ਦੋਗੇ ਕਿ ਜਾਂ ਬਾਹਰ ਜਾਣ ਦੋਗੇ ਜਾਂ ਨਹੀਂ?
ਸਰ, ਇਹਨਾਂ ਨੂੰ ਤਾਂ ਉਧਰ 'ਚ ਜਾਣ ਨੂੰ ਕਿਹਾ ਗਾ।
ਸੋ ਹਾਂਜੀ, ਇਹਨਾਂ ਨੇ ਕੁੰਡਾ ਲਾ ਦੋ ਜੀ,
ਲੌਕ ਹੀ ਕੀਤਾ ਹੋਇਆ ਉਹਨਾਂ ਨੇ ਕਿ ਉਧਰ 'ਚ ਜਾਓ, ਨਹੀਂ ਖੋਲ੍ਹਣਾ। ਸਰ, ਉਧਰ 'ਚ ਜਾਓ।
ਇਹ ਸਾਰੇ ਪਾਸੇ ਬੰਦ ਆ, ਉਹਨਾਂ ਨੂੰ ਵੀ ਜਾਣ ਦੀ ਆਪਣੀ ਹਿਫਾਜ਼ਤ ਕਰਨੀ ਹੈ।
ਸਰ, ਐਂਟਰੀ ਇੱਕ ਜਣੇ ਦੀ ਬਾਹਰ ਰੂਮ ਹੈ ਨਾ, ਇਸ ਕਰਕੇ ਇੱਧਰ 'ਚ ਨਹੀਂ ਜਾਣ ਦਿੰਦੇ, ਐਂਟਰੀ ਲੌਕ ਕਰਵਾਇਆ ਹੋਇਆ।
ਠੀਕ ਹੈ। ਸੋ ਐਂਟਰੀ ਕਹਿ ਰਹੇ ਨੇ ਵੀ ਇਧਰੋਂ ਕਲੋਜ਼ ਕੀਤੀ ਹੋਈ ਹੈ, ਦੂਸਰੇ ਜਿਹੜਾ ਐਗਜ਼ਿਟ ਗੇਟ ਹੈ ਉਸ ਵੱਲੋਂ ਹੀ ਜਿਹੜੀ ਐਂਟਰੀ ਹੈ ਇਸ ਵੇਲੇ ਕੀਤੀ ਜਾ ਰਹੀ ਹੈ। ਸੋ ਇਹ ਅਫਰਾ ਤਫਰੀ ਦਾ ਜਿਹੜਾ ਮਾਹੌਲ ਹੈ ਲੁਧਿਆਣਾ ਡਿਸਟ੍ਰਿਕਟ ਕੋਰਟ ਦੇ ਵਿੱਚ ਬਣਿਆ ਹੋਇਆ ਆ। ਚਾਹ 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 ਤੋਂ ਯਾਦ ਆਇਆ, ਇੱਥੇ ਵੱਡੀ ਗਿਣਤੀ ਦੇ ਵਿੱਚ ਵਕੀਲ ਭਾਈਚਾਰਾ ਹੁੰਦਾ ਆ। ਇਹ ਤੁਸੀਂ ਨਹੀਂ ਪੈਨਿਕ ਹੋ ਰਹੇ? ਕਿਸ ਤਰੀਕੇ ਦਾ ਜਿਹੜਾ ਇਹ ਅਫਵਾਹ ਜਾਂ ਕਹਿ ਸਕਦੇ ਆ ਵੀ ਈਮੇਲ ਆਈ ਹੈ ਵੀ ਬੰਬ ਨੂੰ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਹੈ?
ਇਹ ਸਿਕਿਉਰਿਟੀ ਜ਼ਰੂਰੀ ਚਾਹੀਦੀ ਹੈ, ਹਰ ਪਾਸੇ ਸਿਕਿਉਰਿਟੀ ਲਾਓ ਇਹਨਾਂ ਨੂੰ। ਕੋਈ ਪ੍ਰਾਈਵੇਟ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ, ਸਿਰਫ ਵਕੀਲ ਦਾ ਗੇਟ ਹੈ, ਵਕੀਲ ਹੀ ਅੰਦਰ ਜਾਣ, ਹੋਰ ਕੋਈ ਪ੍ਰਾਈਵੇਟ ਬੰਦਾ ਨਹੀਂ ਜਾਣਾ ਚਾਹੀਦਾ ਹਾਲ ਦੇ ਅੰਦਰ।
ਸੁਰੱਖਿਆ ਪੂਰੀ ਹੈ ਇੱਥੇ?
ਪੂਰੀ ਸੁਰੱਖਿਆ ਤੇ ਹਰ ਜਗ੍ਹਾ ਤੇ ਬੈਰੀਕੇਡ ਤੇ ਤਿੰਨ ਤਿੰਨ ਬੰਦੇ ਲੱਗੇ ਆ, ਤੇ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ।
ਸੋ ਭਾਈ ਸਾਹਿਬ ਨੇ, ਤੁਸੀਂ ਕੀ ਕਰ ਰਹੇ ਸੀਗੇ ਜਦੋਂ ਤੁਹਾਨੂੰ ਪਤਾ ਲੱਗਿਆ?
ਮੈਂ ਤਰੀਕ ਤੇ ਆਇਆ ਸੀ।
ਤੇ ਇਹ ਤਰੀਕ ਭੁਗਤਣ ਆਏ ਸੀਗੇ ਤੇ ਉਸ ਤੋਂ ਬਾਅਦ ਤੁਹਾਨੂੰ ਕਿੱਦਾਂ ਕਿਹਾ ਗਿਆ ਕਿ ਇੱਥੇ ਹੁਣ ਸੁਰੱਖਿਅਤ ਨਹੀਂ ਹੈ, ਤੁਸੀਂ ਬਾਹਰ ਚਲੇ ਜਾਓ, ਜਾਂ ਤਰੀਕ ਪੋਸਟਪੋਨ ਕਰਤੀ?
ਤਰੀਕ ਦਾ ਬਸ ਇਹ ਪਤਾ ਨਹੀਂ ਲੱਗਿਆ, ਕਹਿੰਦੇ ਬਾਅਦ ਚ ਦੱਸਾਂਗੇ, ਤੁਸੀਂ ਜਾਓ ਇੱਥੋਂ।
ਠੀਕ ਹੈ। ਸੋ ਦੇਖ ਸਕਦੇ ਹੋ ਕਿਸ ਤਰੀਕੇ ਦਾ ਜਿਹੜਾ ਇਹ ਲੁਧਿਆਣਾ ਡਿਸਟ੍ਰਿਕਟ ਕੋਰਟ ਦੇ ਵਿੱਚ ਮਾਹੌਲ ਬਣਿਆ ਹੋਇਆ। ਤਮਾਮ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਕੋਰਟ ਤੋਂ। ਦੇਖ ਸਕਦੇ ਹੋ ਕਿ ਅੰਦਰ ਭਾਵੇਂ ਅਫਰਾ ਤਫਰੀ ਦਾ ਮਾਹੌਲ ਹੈ, ਵਕੀਲ ਭਾਈਚਾਰਾ ਇੱਕ ਜਗ੍ਹਾ ਇਕੱਠੇ ਹੋ ਕੇ ਬੈਠੇ ਹੋਏ ਨੇ ਇੱਥੇ।
ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ
ਕੁਝ ਲੋਕ ਜਿਹੜੇ ਨੇ ਇੱਥੇ ਕਹਿ ਰਹੇ ਨੇ ਕਿ ਅਸੀਂ ਆਪਦੀ ਰੋਜ਼ਮਰਰਾ ਦੀ ਤਰੀਕੇ ਦੇ ਨਾਲ ਆਏ ਸੀਗੇ, ਰੋਜ਼ਮਰਰਾ ਜਿਹੜੀ ਤਰੀਕ ਇਹਨਾਂ ਦੀ ਪੈਂਦੀ ਹੈ ਉਸ ਤਰੀਕੇ ਦੇ ਨਾਲ ਇੱਥੇ ਪਹੁੰਚੇ ਸੀਗੇ, ਪਰ ਇੱਕਦਮ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਅੱਜ ਇੱਥੇ ਲੁਧਿਆਣਾ ਡਿਸਟ੍ਰਿਕਟ ਕੋਰਟ ਦੇ ਵਿੱਚ ਜਿਹੜੀ ਬੰਬ ਨਾਲ ਉਡਾਨ ਦੀ ਜਿਹੜੀ ਧਮਕੀ ਹੈ ਈਮੇਲ ਦੇ ਰਾਹੀਂ ਆਈ ਹੈ। ਪੰਜਾਬ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਈਮੇਲਸ ਆ ਰਹੀਆਂ ਨੇ। ਸੋ ਦੇਖ ਸਕਦੇ ਹੋ ਅੰਦਰੋਂ ਹਾਲਾਂਕਿ ਕਹਿ ਦਿੱਤਾ ਗਿਆ ਹੈ ਕਿ ਖਾਲੀ। ਹਾਂਜੀ, ਧਮਕੀ ਆਈ ਹੈ, ਤੁਸੀਂ ਕਿਸ ਤਰੀਕੇ ਨਾਲ ਸਾਵਧਾਨੀ ਰੱਖ ਰਹੇ ਹੋ?
ਅਸੀਂ ਆਪਣੀ ਸਾਵਧਾਨੀ ਰੱਖਦੇ ਜੀ, ਸਾਨੂੰ ਕੰਮ ਕਰਨ ਦਾ, ਇਹਦੇ ਨਾਲ ਤੁਹਾਡੇ ਨਾਲ ਵਿਘਨ ਪਊ ਸਾਡੇ ਕੰਮ 'ਚ, ਉਹਦੇ ਬਾਹਰ ਆ ਕੇ ਕਰ ਲਊਗਾ।
ਸੋ ਤਮਾਮ ਤਸਵੀਰਾਂ ਨੇ। ਸਰ, ਅੰਦਰੋਂ ਜਦੋਂ ਤੁਸੀਂ ਆਏ ਹੋ ਤਾਂ ਅੰਦਰ ਕਿਸ ਤਰੀਕੇ ਦਾ ਮਾਹੌਲ ਹੈਗਾ ਜਾਂ ਸਾਰਾ ਕੋਰਟ ਖਾਲੀ ਹੋ ਗਿਆ ਆ, ਤੇ ਤੁਸੀਂ ਆਪਦੇ ਸੁਰੱਖਿਆ ਦੇ ਲਈ ਕੀ ਇੰਤਜ਼ਾਮ ਕਰ ਰਹੇ ਹੋ?
ਮਾਹੌਲ ਖਾਲੀ ਹੋ ਗਿਆ ਸਾਰਾ, ਸਾਰੇ ਜਾ ਚੁੱਕੇ। ਹਾਂਜੀ ਹਾਂਜੀ, ਖਾਲੀ ਹੋ ਗਿਆ। ਸੁਰੱਖਿਆ ਤਾਂ ਸਰਕਾਰ ਕਰੇਗੀ ਸਾਡੇ ਇੰਤਜ਼ਾਮ, ਸਰਕਾਰ ਨੂੰ ਜ਼ਿਆਦਾ ਚਾਹੀਦਾ ਸਿਕਿਉਰਿਟੀ ਇੱਥੇ ਵਧਾਏ।
ਹਾਂਜੀ, ਅੰਦਰ ਕੀ ਕੀ ਮਾਹੌਲ ਹੈਗਾ ਇਸ ਵੇਲੇ?
ਪਤਾ ਨਹੀਂ, ਮੈਨੂੰ ਨਹੀਂ ਪਤਾ ਯਾਰ, ਪਤਾ ਨਹੀਂ, ਬੰਬ ਬੁੰਬ ਕਹਿੰਦੇ ਕੁਛ।
ਅੰਦਰ ਕੀ ਹੋਇਆ? ਸੋ ਲਗਾਤਾਰ ਤੁਹਾਡੇ ਨਾਲ ਲੁਧਿਆਣਾ ਡਿਸਟ੍ਰਿਕਟ ਕੋਰਟ ਦਾ ਜਿਹੜਾ ਮਾਹੌਲ ਹੈ ਉਹ ਸਾਂਝਾ ਕਰ ਰਿਹਾ ਕਿ ਅਫਰਾ ਤਫਰੀ ਦਾ ਇਸ ਵੇਲੇ ਮਾਹੌਲ ਬਣਿਆ ਹੋਇਆ ਹੈ। ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੁੜੇ ਰਹੋ Jan Hetaishi ਦੇ ਨਾਲ।